ਲਓ ਜੀ, ਹਾਜ਼ਰ ਹਾਂ ਇਸ ਤੁਹਾਡੀ ਕਚਹਿਰੀ ਵਿੱਚ ਤੇ ਤੁਸੀਂ ਸਾਨੂੰ ਉਡੀਕਦੇ ਹੋਵੋਗੇ। ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਭੈਣਾਂ ਨੇ ਬੋਲੀਆਂ ਦੀ ਸਿਫਾਰਸ਼ ਕਰੀ, ਅਸੀਂ ਬੋਲੀਆਂ ਤੁਹਾਨੂੰ ਪਹਿਲਾਂ ਵੀ ਸੁਣਾਤੀਆਂ, ਹੁਣ ਅੱਜ ਫੇਰ ਬੋਲੀਆਂ ਤੁਹਾਨੂੰ ਸੁਣਾਉਣ ਲੱਗੇ ਹਾਂ। ਤੇ ਖੂਬ ਰੌਣਕਾਂ ਲਾਇਆ ਕਰੋ। ਉਹ ਕਹਿੰਦੇ ਸਾਨੂੰ ਤਾਂ ਲਗਾਤਾਰ ਬੋਲੀਆਂ ਹੀ ਸੁਣਾਈ ਚੱਲੋ। ਬੋਲੀਆਂ ਤੁਹਾਨੂੰ ਹੁਣ ਦੋ ਤਿੰਨ ਗੀਤਾਂ ਬਾਅਦ ਬੋਲੀਆਂ ਪਾ ਦਿਆ ਕਰਾਂਗੇ। ਹੁਣ ਆਹ ਇੱਕ ਗੀਤ ਵਿਚਾਲੇ ਆ ਤੇ ਉਦੋਂ ਮਤਲਬ ਬੋਲੀਆਂ ਪਹਿਲਾਂ ਪਾਤੀਆਂ, ਇੱਕ ਗੀਤ ਆ ਗਿਆ ਵਿਚਾਲੇ, ਹੁਣ ਫੇਰ ਬੋਲੀਆਂ ਆ ਗਈਆਂ, ਹੈ ਨਾ। ਤੇ ਲਓ ਸੁਣੋ ਇਹਨਾਂ ਬੋਲੀਆਂ ਨੂੰ, ਤੇ ਨਵੀਆਂ ਨਵੀਆਂ ਬੋਲੀਆਂ ਨੇ, ਮੈਂ ਤਾਂ ਆਪਣੇ ਨਵੀਆਂ ਲੈ ਕੇ ਆਈ ਤੁਹਾਡੇ ਵਾਸਤੇ, ਹੈ ਨਾ। ਤੇ ਬਾਕੀ ਤੁਹਾਨੂੰ ਜੇ ਕੋਈ ਆਉਂਦੀ ਵੀ ਹੋਊ, ਆਉਂਦੀਆਂ ਹੋਣਗੀਆਂ, ਜੇ ਸਾਰੀਆਂ ਵੀ ਆਉਂਦੀਆਂ ਹੋਣ, ਹੈ ਨਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਨਾ, ਉਹ ਦਮੇ ਨੂੰ ਇੱਕ ਮਹੀਨੇ 'ਚ ਖਤਮ ਕਰੂ। ਪਹਿਲਾਂ ਵੀ ਮੇਰਾ ਪਾਇਆ ਹੋਇਆ, ਅਸੀਂ ਇਹ ਪਰਤਿਆ ਹੋਇਆ 100%। ਦਮੇ ਦੀ ਨਹੀਂ ਬਿਮਾਰੀ, ਰੋਗ ਬਹੁਤ ਔਖੇ ਹੁੰਦੇ ਨੇ, ਜਮੀ ਸੌਖਾ ਹੈ। ਜੇ ਕਿਸੇ ਬਜ਼ੁਰਗ ਨੂੰ ਆ, ਨਿਆਣੇ ਸਿਆਣੇ ਨੂੰ ਜ਼ਰੂਰ ਉਹ ਤੁਸੀਂ ਆਪ ਕਰਕੇ ਵੀ ਦੇ ਦਿਓ, ਤੁਹਾਡਾ ਪੁੰਨ ਹੋਊਗਾ। ਇੱਥੇ ਮੈਂ ਦਿੱਤਾ, ਪਰ ਫਿਰ ਮੈਥੋਂ ਐਂ ਜ਼ਿਆਦੇ ਮੈਂ ਜਾ ਨਹੀਂ ਸਕਦੀ ਕਿਤੇ, ਉਹ ਨਹੀਂ ਬਣਾ ਸਕਦੀ, ਹੈ ਨਾ। ਤੇ ਜੇ ਤੁਸੀਂ ਕਿਸੇ ਨੂੰ ਬਣਾ ਕੇ ਦੇ ਦਿਓ, ਤੁਹਾਡਾ ਦਰਗਾਹ 'ਚ ਡੰਕਾ ਵੱਜੂਗਾ। ਨਹੀਂ ਤਾਂ ਕਹਿ ਦਿਓ ਭਾਈ ਬਣਾ ਲਓ, ਅਸੀਂ ਐਂ ਨੁਕਤਾ ਸੁਣਿਆ ਪੱਕਾ ਜਮੀ ਹੈਂ। ਤੇ ਆ ਜਾਓ ਫਿਰ ਹੁਣ ਆਪਾਂ ਬੋਲੀਆਂ ਬੰਨੀ ਆਈਏ, ਹੈ ਨਾ। ਤੇ
ਕੈ ਕੁ ਬੋਲੀਆਂ ਨੇ?
ਬੋਲੀਆਂ 40, 20 ਬੋਲੀਆਂ ਤਾਂ ਪਾ ਹੀ ਦੇਵਾਂਗੇ। ਜਿੰਨੀਆਂ ਪਈ ਗਈਆਂ ਪਾ ਦਾਂਗੇ, ਛੱਡ ਦਾਂਗੇ।
ਨਹੀਂ, ਫਿਰ 20 ਬੋਲੀਆਂ ਪਹਿਲਾਂ ਤਾਂ ਦੱਸ ਤਾਂ ਸਹੀ।
ਹੈਗੀਆਂ। ਹੁਣ ਤਾਂ ਮੈਂ ਤੈਨੂੰ ਆਪ ਹੀ ਦੱਸੂੰ, ਸ਼ੁਰੂ ਹੋ ਜੂਗਾ। ਘਰ ਰੌਣਕਾਂ ਨਾ ਧੀਆਂ ਬਿਨਾਂ ਹੁੰਦੀਆਂ, ਪੁੱਤਾਂ ਦੀਆਂ ਲੱਖ ਖੁਸ਼ੀਆਂ। ਘਰ ਰੌਣਕਾਂ ਨਾ ਧੀਆਂ ਬਿਨਾਂ ਹੁੰਦੀਆਂ, ਪੁੱਤਾਂ ਦੀਆਂ ਲੱਖ ਖੁਸ਼ੀਆਂ। ਘਰ ਰੌਣਕਾਂ ਨਾ ਧੀਆਂ ਬਿਨਾਂ ਹੁੰਦੀਆਂ, ਪੁੱਤਾਂ ਦੀਆਂ ਲੱਖ ਖੁਸ਼ੀਆਂ। ਹੋਣ ਭਾਬੀਆਂ ਜੇ ਕਿਤੇ ਖਾਨਦਾਨੀਆਂ, ਪੇਕੇ ਨਾ ਯਾਦ ਆਉਣ ਦਿੰਦੀਆਂ। ਹੋਣ ਭਾਬੀਆਂ ਜੇ ਖਾਨਦਾਨੀਆਂ, ਪੇਕੇ ਨਾ ਯਾਦ ਆਉਣ ਦਿੰਦੀਆਂ। ਹੋਣ ਭਾਬੀਆਂ ਜੇ ਕਿਤੇ ਖਾਨਦਾਨੀਆਂ, ਪੇਕੇ ਨਾ ਯਾਦ ਆਉਣ ਦਿੰਦੀਆਂ। ਪੁੱਤਾ ਵੇ ਪਿਆਰਿਆ, ਭਤੀਜਿਆ ਦੁਲਾਰਿਆ, ਮੇਰੇ ਵੀਰ ਭਾਬੀ ਦੀਆਂ ਅੱਖਾਂ ਦਿਆ ਤਾਰਿਆ। ਮੇਰੇ ਵੱਲੋਂ ਤੈਨੂੰ ਦੁਆ ਹਰ ਘੜੀ ਮਿਲੂਗੀ, ਤੇਰੀ ਭੂਆ ਤੈਨੂੰ ਤੇਰੇ ਨਾਲ ਖੜ੍ਹੀ ਮਿਲੂਗੀ, ਤੇਰੀ ਭੂਆ ਤੇਰੇ ਨਾਲ ਤੈਨੂੰ ਖੜ੍ਹੀ ਮਿਲੂਗੀ, ਤੇਰੀ ਭੂਆ ਤੈਨੂੰ ਤੇਰੇ ਨਾਲ ਖੜ੍ਹੀ ਮਿਲੂਗੀ, ਤੈਨੂੰ ਭੂਆ ਤੇਰੀ ਤੇਰੇ ਨਾਲ ਖੜ੍ਹੀ ਮਿਲੂਗੀ। ਨੀ ਉਹ ਚੰਨ ਵਰਗਾ, ਨੀ ਉਹ ਚੰਨ ਵਰਗਾ, ਮਿੱਠੀ ਖੰਡ ਵਰਗਾ, ਮੇਰੇ ਬਾਪ ਦਾ ਜਮਾਈ ਗੁਲਾਕੰਦ ਵਰਗਾ, ਮੇਰੇ ਬਾਪ ਦਾ ਜਮਾਈ ਬੜਾ ਕੰਦ ਵਰਗਾ, ਮੇਰੇ ਬਾਪ ਦਾ ਜਮਾਈ ਗੁਲਾਕੰਦ ਵਰਗਾ, ਮੇਰੇ ਬਾਪ ਦਾ ਜਮਾਈ ਗੁਲਾਕੰਦ ਵਰਗਾ। ਹਰੀ ਗੜਵੀ ਨੀ ਲਾਲ ਗੜਵੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਬੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਬੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਬੀ, ਮੇਰੇ ਬਾਪ ਦਾ ਜਮਾਈ ਨੀ ਬੜਾ ਅੜਬੀ। ਨਾ ਤੂੰ ਗੱਪ ਮਾਰਨੀ, ਤੇਰਾ ਦੱਸਾਂ ਹਾਲ ਨੀ, ਨਾ ਤੂੰ ਗੱਪ ਮਾਰਨੀ, ਤੇਰਾ ਦੱਸਾਂ ਹਾਲ ਨੀ, ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ, ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ, ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ, ਮੈਂ ਤਾਂ ਲੱਖਾਂ ਵਿੱਚੋਂ ਇੱਕ ਤੂੰ ਦੜੇ ਦਾ ਮਾਲ ਨੀ। ਏਰੜਾ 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 ਵੇ, ਮੈਂ ਤਾਂ ਕੋਰੀ ਕਣਕ ਰਾਂਝਾ ਬੇਰੜਾ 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 ਵੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਇੱਕੋ ਤਵੀਤ ਇਹਦੇ ਕਰਦਾ ਨੀ, ਜਦੋਂ ਪਾਵਾਂ ਤਾਂ ਰੂਪ ਬੜਾ ਚੜ੍ਹਦਾ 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 ਨੀ।
ਪਾਏ,
ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਲਿਆਈ, ਸਾਰੇ ਤਾਂ ਭਾਂਡੇ ਨੀ ਮੈਂ ਪੇਕਿਆਂ ਤੋਂ ਇੱਕੋ ਤਾਂ ਬਾਟੀ ਮੇਰੀ ਸੱਸ ਦੀ ਨੀ, ਜਦੋਂ ਲੜਦੀ ਤਾਂ ਕਰ ਕਰ ਦੱਸਦੀ ਨੀ, ਜਦੋਂ ਲੜਦੀ ਤਾਂ ਕਰ ਕਰ ਦੱਸਦੀ ਨੀ, ਲੜਦੀ ਤਾਂ ਕਰ ਕਰ ਦੱਸਦੀ ਨੀ, ਜਦੋਂ ਲੜਦੀ ਤਾਂ ਕਰ ਕਰ ਦੱਸਦੀ ਨੀ।
ਲਿਆਈ, ਜਦੋਂ
ਮਾਸੀ ਨਖਰੋ ਸਾਡੇ ਆਈ, ਮਾਸੀ ਨਖਰੋ ਸਾਡੇ ਆਈ, ਅਸੀਂ ਬਿਠਾਈ ਕੌਲਿਆਂ ਕੋਲ, ਰੁੱਸੀ ਫਿਰੇ ਪਕੌੜਿਆਂ ਨਾਲ। ਅਸੀਂ ਬਿਠਾਈ, ਮਾਸੀ ਕੁੜੀਆ ਸਾਡੇ ਆਈ, ਅਸੀਂ ਬਿਠਾਈ ਕੌਲਿਆਂ ਪਿੱਛੇ, ਰੁੱਸੀ ਫਿਰੇ ਪਕੌੜਿਆਂ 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 ਪਿੱਛੇ। ਨੀ ਤੇਰੇ ਮਾਰੇ ਨੇ ਵਿਆਹ ਨੀ ਕਰਾਇਆ, ਜੱਗ ਤੋਂ ਛੜਾ ਅਖਵਾਇਆ, ਨੀ ਨੱਤੀਆਂ ਵੇਚ ਕੇ ਖੋਪਾ ਲਿਆਂਦਾ।
ਬੱਲੇ ਬੱਲੇ ਬੱਲੇ।
ਨੱਤੀਆਂ ਵੇਚ ਕੇ ਖੋਪਾ ਲਿਆਂਦਾ, ਤੇਰੀ ਝੋਲੀ ਪਾਇਆ, ਨੀ ਖੋਪਾ ਖਾ ਕੇ ਤੁਰ ਗਈ ਖੇਤ ਨੂੰ।
ਬੱਲੇ।
ਖੋਪਾ ਖਾ ਕੇ ਤੁਰ ਗਈ ਖੇਤ ਨੂੰ, ਮੈਂ ਵੀ ਮਗਰੇ ਆਇਆ, ਨੀ ਪਹਿਲਾਂ ਤਾਂ ਮੈਂ ਖੂੰਜੇ ਫਰੋਲੇ।
ਬੱਲੇ।
ਪਹਿਲਾਂ ਤਾਂ ਮੈਂ ਖੂੰਜੇ ਫਰੋਲੇ, ਫੇਰ ਵਿਚਾਲੇ ਆਇਆ। ਦੱਸ ਕਲਬੂਤਰੀਏ, ਕਿੱਥੇ ਆਲ੍ਹਣਾ ਪਾਇਆ? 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 ਦੱਸ ਕਲਬੂਤਰੀਏ। ਜਦ ਮੈਂ ਬੋਲੀ ਗਿੱਧੇ ਵਿੱਚ ਪਾਈ, ਜਦ ਮੈਂ ਬੋਲੀ ਗਿੱਧੇ ਵਿੱਚ ਪਾਈ, ਸਾਰਾ ਪਿੰਡ ਤਾਂ ਹੋਇਆ ਸੁਦਾਈ, ਸਾਰਾ ਪਿੰਡ ਤਾਂ ਹੋਇਆ ਸੁਦਾਈ। ਕੁੜੀਆਂ ਬੁੜੀਆਂ ਬੁੱਢੇ ਬਾਲ ਜਵਾਨ ਕੁੜੀਓ, ਸਾਰੇ ਪਿੰਡ ਵਿੱਚ ਆ ਗਿਆ ਭੂਚਾਲ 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 ਕੁੜੀਓ। ਨੀ ਸੀਸੇ ਵਾਂਗੂ ਚਮਕੇ ਕੁੜੀਏ, ਸੀਸੇ ਵਾਂਗੂ ਚਮਕੇ ਕੁੜੀਏ, ਦੱਸ ਦੇ ਨਾਂ ਕੀ ਤੇਰਾ? ਨੀ ਦੰਦ ਕੌਡੀਆਂ ਬੁੱਲ੍ਹ ਪਤਾਸੇ, ਦੰਦ ਕੌਡੀਆਂ ਬੁੱਲ੍ਹ ਪਤਾਸੇ, ਗੋਲ ਮੋਲ ਜਿਹਾ ਚਿਹਰਾ, ਤੇਰੇ ਹਾਸੇ ਨੇ ਪਾ ਲਿਆ ਦਿਲਾਂ ਨੂੰ ਘੇਰਾ, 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 ਤੇਰੇ ਹਾਸੇ ਨੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ
ਮੇਰੇ ਮਾਪਿਆਂ ਨੇ ਪਾਏ,
ਇੱਕੋ ਤਾਂ ਛਾਂਪ ਇਹਦੇ ਬਾਪ ਦੀ ਨੀ। ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ, ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ, ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ, ਆ ਲੈ ਚੱਕ ਲੈ ਲੜਾਈ ਪਾਈ ਰਾਤ ਦੀ ਵੇ। ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਇਹਦੇ ਕਰਦਾ ਨੀ, ਜਦੋਂ ਲੜਦਾ ਤਾਂ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤਾਂ ਲਾਦੇ ਲਾਦੇ ਕਰਦਾ ਨੀ, ਜਦੋਂ ਲੜਦਾ ਤਾਂ ਲਾਦੇ ਲਾਦੇ ਕਰਦਾ ਨੀ। ਜਦੋਂ ਜਵਾਨੀ ਹੋਈ ਆਰੰਭ ਸੀ, ਜਦੋਂ ਜਵਾਨੀ ਹੋਈ ਆਰੰਭ ਮੈਂ ਵੀ ਫੁੱਲ ਚੜੀ ਮੇਰਾ ਮਾਹੀ ਬੜਾ ਬੰਬ ਸੀ, ਮੈਂ ਵੀ ਫੁੱਲ ਚੜੀ ਮੇਰਾ ਮਾਹੀ ਬੜਾ ਸੀ, ਮੈਂ ਵੀ ਫੁੱਲ ਚੜੀ ਮੇਰਾ ਮਾਹੀ ਬੜਾ ਬੰਬ ਸੀ, ਮੈਂ ਵੀ ਫੁੱਲ ਚੜੀ ਮੇਰਾ ਮਾਹੀ ਬੜਾ ਬੰਬ ਸੀ।
ਸੀ, ਬੰਬ
ਜਦੋਂ ਜਵਾਨੀ ਸਾਡੇ ਉੱਤੇ ਆਈ ਸੀ, ਜਦੋਂ ਜਵਾਨੀ ਸਾਡੇ ਉੱਤੇ ਭੱਜੀ ਜਾਂਦੀ ਕਾਟ ਮੈਂ ਵੀ ਕਿੱਕਰਾਂ ਤੋਂ ਲਾਹੀ ਸੀ, ਭੱਜੀ ਜਾਂਦੀ ਕਾਟ ਮੈਂ ਵੀ ਕਿੱਕਰਾਂ ਤੋਂ ਲਾਹੀ ਸੀ, ਭੱਜੀ ਜਾਂਦੀ ਕਾਟ ਮੈਂ ਵੀ ਕਿੱਕਰਾਂ ਤੋਂ ਲਾਹੀ ਸੀ, ਭੱਜੀ ਜਾਂਦੀ ਕਾਟ ਮੈਂ ਵੀ ਕਿੱਕਰਾਂ ਤੋਂ ਹੁਣ ਨਾ ਟੁੱਟਦੇ ਬੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਫੇਰ ਨੀ ਜਵਾਨੀ ਏ, ਇੱਕ ਵਾਰੀ ਆ ਜਾ ਫੇਰ ਨੀ ਜਵਾਨੀ ਏ।
ਆਈ ਸੀ, ਲਾਹੀ ਸੀ।
ਫਿਰ ਕਿਸੇ ਮਾਮੀ ਦੀ ਬੋਲੀ ਹੈ। ਸਾਡੀ ਮਾਮੀ ਦੀਆਂ ਸਲਵਾਰਾਂ ਵਿੱਚੇ, ਬੱਸਾਂ ਵਿੱਚੇ, ਕਾਰਾਂ ਵਿੱਚੇ, ਤੇਸਾਂ ਵਿੱਚੇ, ਆਰੀ ਵਿੱਚੇ, ਪੱਗ ਬੰਨੇ ਪਟਵਾਰੀ ਵਿੱਚੇ, ਬਾਗਾਂ ਦੀ ਫੁਲਵਾੜੀ ਵਿੱਚੇ, ਮੇਮ ਕੱਢੇ ਫੁਲਕਾਰੀ। ਨੀ ਜਾਗੋ ਚੱਕ ਮਾਮੀ ਬਲਦੇ ਦੀਵਿਆਂ ਵਾਲੀ, ਨੀ ਜਾਗੋ ਚੱਕ ਮਾਮੀ ਬਲਦੇ ਦੀਵਿਆਂ ਵਾਲੀ, ਨੀ ਜਾਗੋ ਚੱਕ ਮਾਮੀ ਬਲਦੇ ਦੀਵਿਆਂ ਵਾਲੀ, ਜਾਗੋ ਚੱਕ ਮਾਮੀ ਬਲਦੇ ਦੀਵਿਆਂ ਵਾਲੀ, ਨੀ ਜਾਗੋ ਚੱਕ ਮਾਮੀ ਬਲਦੇ ਦੀਵਿਆਂ ਵਾਲੀ। ਭਾਈ ਮੇਰੇ ਨਾਲ ਤੂੰ ਆਇਆ ਨੀ। ਜਾਗੋ ਚੱਕ ਭਾਬੀ।
ਜਾਗੋ ਚੱਕ ਮਾਮੀ ਬਲਦ ਦੀਵਿਆਂ ਵਾਲੀ, ਜਾਗੋ ਚੱਕ ਮਾਮੀ ਬਲਦ ਦੀਵਿਆਂ ਵਾਲੀ, ਜਾਗੋ ਚੱਕ ਮਾਮੀ ਬਲਦ ਦੀਵਿਆਂ ਵਾਲੀ।
ਅੱਲ੍ਹੜ ਜਵਾਨੀ ਘੱਗਰਾ ਭਾਲਦੀ, ਘੱਗਰਾ ਭਾਲਦੀ ਆਵੇ, ਅੱਲ੍ਹੜ ਜਵਾਨੀ ਘੱਗਰਾ ਭਾਲਦੀ, ਘੱਗਰਾ ਭਾਲਦੀ ਆਵੇ। ਬਈ ਘੱਗਰਾ ਥਿਆ ਗਿਆ ਨਾਲਾ ਹੈ ਨੀ, ਨਾਲਾ ਕਿਸ ਵਿਧ ਪਾਵੇ। ਨਾਲਾ ਭਾਲਦੀ ਆਵੇ, ਬਈ ਨਾਲਾ ਥਿਆ ਗਿਆ ਪੋਰੀ ਹੈ ਨੀ, ਨਾਲਾ ਥਿਆ ਗਿਆ ਪੋਰੀ ਹੈ ਨੀ, ਨਾਲਾ ਕਿਸ ਵਿਧ ਪਾਵੇ। ਬਈ ਪੋਰੀ ਥਿਆ ਗਈ ਘੱਗਰਾ ਲੈ ਕੇ, ਪੋਰੀ ਥਿਆ ਗਈ ਘੱਗਰਾ ਲੈ ਕੇ, ਬੈਠੀ ਨਾਲਾ ਪਾਵੇ, ਦੋ ਪਲ ਸਬਰ ਕਰੋ ਸਪਣੀ ਮੇਲਦੀ ਆਵੇ, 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 ਸਬਰ ਕਰੋ।
ਦੋ ਪਲ
ਮਾਂ ਨੂੰ ਨਾ ਕੂਰਦਾ ਵੇ, ਭੈਣ ਨੂੰ ਨਾ ਕੂਰਦਾ, ਮਾਂ ਨੂੰ ਨਾ ਕੂਰਦਾ ਵੇ, ਭੈਣ ਨੂੰ ਨਾ ਮੇਰੇ ਵੱਲ ਆਉਣਾ ਵੇ ਹੱਲਾ ਕਰਕੇ, ਸੱਸੇ ਤੈਂ ਨਾ ਮੱਤ ਦਿੱਤੀ ਪੁੱਤ ਕੱਲਾ ਕਰਕੇ, ਸੱਸੇ ਤੈਂ ਨਾ ਮੱਤ ਦਿੱਤੀ ਪੁੱਤ ਕੱਲਾ ਕਰਕੇ, ਸੱਸੇ ਤੈਂ ਨਾ ਮੱਤ ਦਿੱਤੀ ਕੱਲਾ ਕਰਕੇ, ਸੱਸੇ ਤੈਂ ਨਾ ਮੱਤ ਦਿੱਤੀ ਪੁੱਤ ਕੱਲਾ ਕਰਕੇ।
ਕੂਰਦਾ। ਪੁੱਤ
ਰੋਟੀ ਤਾਂ ਮੇਰੇ ਕੋਲੋਂ ਖਾਂਦਾ, ਰੋਟੀ ਤਾਂ ਮੇਰੇ ਕੋਲੋਂ ਖਾਂਦਾ, ਪਾਣੀ ਪੀਂਦਾ ਨਲਕੇ ਤੋਂ। ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ, ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ, ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ, ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ। ਕਾਹਦੀ ਵੇ ਚੰਨਾ, ਕਾਹਦੀ ਤਾਂ ਚੰਨ ਚਾਨਣੀ ਆਈ, ਕਾਹਦੀ ਤਾਂ ਚੰਨ ਚਾਨਣੀ ਚੰਨ ਚੜ੍ਹੀ ਚੰਨ ਹੋਣ ਲੱਗ ਪਿਆ, ਨੀ ਮੈਂ ਦੋ ਮਾਰੇ ਲਲਕਾਰੇ ਰਾਂਝਾ ਰੋਣ ਲੱਗ ਪਿਆ, ਨੀ ਮੈਂ ਦੋ ਮਾਰੇ ਲਲਕਾਰੇ ਰਾਂਝਾ ਰੋਣ ਲੱਗ ਪਿਆ, ਨੀ ਮੈਂ ਦੋ ਮਾਰੇ ਲਲਕਾਰੇ ਰਾਂਝਾ ਰੋਣ ਲੱਗ ਪਿਆ, ਨੀ ਮੈਂ ਦੋ ਮਾਰੇ ਲਲਕਾਰੇ ਰਾਂਝਾ ਰੋਣ ਲੱਗ ਪਿਆ।
ਆਈ।
ਲਓ ਜੀ, ਹੁਣ ਸਾਨੂੰ ਦਿਓ ਛੁੱਟੀਆਂ, ਬਹੁਤ ਰੌਣਕਾਂ ਲਾਈਆਂ। ਇਹ ਕਹਿੰਦੇ ਸਾਹ ਚੜ੍ਹ ਜਾਂਦਾ ਕਦੇ ਬੋਲੀ ਪਾਉਂਦੇ ਪਾਉਂਦੇ ਮਾੜਾ ਮੋਟਾ, ਹੈ ਨਾ। ਧਿਆਨ ਨਾਲ ਸੁਣਿਓ ਬੋਲੀ, ਜੇ ਕੋਈ ਸਮਝ ਨਾ ਆਵੇ ਤਾਂ ਫਿਰ ਸਾਨੂੰ ਪੁੱਛ ਲਿਓ ਬੇਸ਼ੱਕ ਦੀ। ਅਤੇ ਹੁਣ ਕੱਲ੍ਹ ਨੂੰ ਫਿਰ ਦੱਸਿਓ ਸਾਡੀਆਂ ਬੋਲੀਆਂ ਕਿਹੋ ਜਿਹੀਆਂ ਲੱਗੀਆਂ। ਕੱਲ੍ਹ ਨੂੰ ਫਿਰ ਆਪਾਂ ਮਿਲਾਂਗੇ ਨਵੇਂ ਨੁਕਤੇ ਅਤੇ ਨਵੇਂ ਗੀਤ ਨਾਲ। ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਅਤੇ ਤੁਸੀਂ ਕਮੈਂਟ ਕਰਨਾ ਨਾ ਭੁੱਲਿਓ, ਨਾ ਭੁੱਲਿਓ, ਨਾ ਭੁੱਲਿਓ।